ਅਜੇ ਨਹੀਂ ਦਾਣੇ ਜਾਣ ਲੱਗੇ, ਹਨਾ?
ਨਹੀਂ, ਨਹੀਂ, ਦੂਰ। ਜੇ ਨੇੜੇ ਆ ਨਾ ਬੋਰੀਆਂ, ਉਦੋਂ ਔਖਾ ਹੈ।
ਚਾਹ ਪੀ।
ਹੁਣੇ।
ਤੇ ਖੜ ਜੀਏ।
ਖੜ ਜਾ ਜੇ। ਇਹ ਉਹ ਗੋਲ ਗੱਪੇ ਪੀ ਖਾ ਗਏ ਤੇ।
ਅੱਛਾ, ਗੋਲ ਗੱਪਿਆਂ ਤੋਂ ਉੱਪਰ ਚਾਹ ਨਹੀਂ ਪੀਈਦੀ ਨਾ?
ਨਹੀਂ ਪੀਈਦੀ ਚੋਰੀ। ਇਹਦੇ ਨਾਲ ਬਣਾਈ ਹੈ ਨਾ ਉਹਨਾਂ ਦੀ ਅਜੇ ਵੀ।
ਹਾਂਜੀ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਬਿਲਕੁਲ ਅੱਜ ਜਿਹੜਾ ਦੋਸਤੋ ਵਢਾਈ ਜਿਹੜੀ ਆ ਕਣਕ ਦੀ ਹੋ ਗਈ ਸੀਗੀ, ਫਸਲ ਦੀ ਜਿਹੜੀ ਕਟਾਈ ਅੱਜ ਕਣਕ ਦੀ ਉਹ ਹੋ ਗਈ ਸੀ ਤੇ ਬਸ ਹੁਣ ਮੰਡੀ ਦੇ ਵਿੱਚ ਬੈਠੇ ਆ, ਤੋਲ ਲੱਗੀ ਜਾਂਦਾ ਜੀ। ਕੁਝ ਕੁ ਸਮੇਂ ਬਾਅਦ ਜਿਹੜੀ ਆ ਬਿਲਕੁਲ ਤੋਲ ਜਿਹੜਾ ਦੋਸਤੋ ਕੰਪਲੀਟ ਹੋ ਜਾਊਗਾ। ਤੇ ਕਿਹੜੇ ਕਿਹੜੇ ਏਰੀਆ ਦੇ ਵਿੱਚ ਕਿਹੜੇ ਕਿਹੜੇ ਵੀਰਾਂ ਨੇ ਜਿਹੜੀ ਵਢਾਈ ਆ ਕਰ ਲਈ ਆ ਤੇ ਕਿਹੜੇ ਵੀਰ ਹਜੇ ਤਿਆਰੀ ਦੇ ਵਿੱਚ ਨੇ, ਜ਼ਰੂਰ ਦੱਸਿਓ। ਠੀਕ ਆ ਜੀ। ਤੇ ਹਾਂ ਵੀਰੇ, ਵੀਡੀਓ ਪਾਵਾਂਗੇ ਕੱਲ੍ਹ ਤੋਂ, ਵੀਡੀਓ ਪਾਉਣ ਤੇ ਆਪਾਂ ਫਿਰ ਕੱਲ੍ਹ ਨੂੰ ਵੀਡੀਓ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਮੱਝਾਂ ਤੇ ਝੋਟੀਆਂ ਕੱਲ੍ਹ ਚੰਗੀਆਂ ਜਿਹੜੀਆਂ ਦੋਸਤੋ ਆਈਆਂ ਨੇ ਤੇ ਉਹ ਕੱਲ੍ਹ ਜਿਹੜੀਆਂ ਵੀਡੀਓ ਦੇ ਵਿੱਚ ਦਿਖਾ ਦਾਂਗੇ। ਕੁਝ ਕੁ ਵਹਿੜਾਂ ਵੀ ਦਿਖਾਵਾਂਗੇ ਜਿਹੜੀਆਂ ਬਿਲਕੁਲ ਕੋਈ ਸਸਤੇ ਰੇਟ ਭਾਅ ਵਾਲੀਆਂ ਹੋਣਗੀਆਂ ਤੇ ਜਿਹੜੀਆਂ ਮੱਝਾਂ ਬਿਲਕੁਲ ਘਰੇਲੂ ਮੱਝਾਂ ਨੇ, ਉਹ ਵੀ ਕੱਲ੍ਹ ਨੂੰ ਇੱਕ ਦੋ ਵੀਰਾਂ ਦੀਆਂ ਆਪਾਂ ਵੀਡੀਓ ਪਾਉਣੀਆਂ ਨੇ, ਘਰੇਲੂ ਮੱਝਾਂ ਹੋਣਗੀਆਂ, ਦੇਖ ਲਿਓ। ਰੇਟ ਭਾਅ ਪੜਤਾ ਬੇਸ਼ੱਕ ਜਿਹੜਾ ਦੋਸਤੋ ਇਹਨਾਂ ਦਿਨਾਂ ਦੇ ਵਿੱਚ ਆ ਕੇ ਕਿਤੇ ਨਾ ਕਿਤੇ ਤੇਜ਼ੀ ਤਾਂ ਹੁੰਦੀ ਹੁੰਦੀ ਆ, ਪਰ ਆਪਦੀ ਕਿਤੇ ਵੀ ਜਿੱਥੋਂ ਵੀ ਤੁਸੀਂ ਚੀਜ਼ ਖਰੀਦੋ, ਕਿਸੇ ਵੀ ਚੈਨਲ ਦੇ ਉੱਪਰੋਂ ਖਰੀਦੋ, ਆਪਦੀ ਨਿਰਖ ਪਰਖ ਤਸੱਲੀ ਕਰਕੇ ਖਰੀਦੋ। ਦੋ ਟਾਈਮ ਦੀ ਚੁਆਈ ਕਰ ਲਿਆ ਕਰੋ। ਜੇਕਰ ਕੋਈ ਨਹੀਂ ਕਰਾਉਂਦਾ ਮੇਰਾ ਵੀਰ ਤੇ ਯਾਰ ਮੇਰੇ ਨਾਲ ਕੰਟੈਕਟ ਕਰ ਲਿਆ ਕਰੋ, ਠੀਕ ਹੈ ਜੀ। ਹਾਂਜੀ, ਹਾਂਜੀ।
ਮੇਰੇ ਨਾਲ ਕੰਟੈਕਟ ਕਰ ਲਿਆ ਕਰੋ, ਦੱਸ ਦਿਆ ਕਰੋ ਭਾਜੀ ਇਹ ਬੰਦਾ ਜਿਹੜਾ ਚੁਆਈ ਨਹੀਂ ਕਰਾਉਂਦਾ, ਤਸੱਲੀ ਕਰ ਲਿਆ ਕਰੋ। ਬਾਕੀ ਪੰਜੇ ਉਂਗਲਾਂ ਜਿਹੜੀਆਂ ਦੋਸਤੋ ਇੱਕ ਸਾਰ ਨਹੀਂ ਹੁੰਦੀਆਂ, ਤੇ ਕਈ ਵਾਰਾਂ ਸਾਈ ਵਧਾਈ ਪਾ ਕੇ ਜਾਂ ਸਾਈ ਬਿਆਨਾ ਪਾ ਕੇ ਬਹੁਤੇ ਵੀਰ ਕਿਸੇ ਦਾ ਪਸ਼ੂ ਛੱਡ ਵੀ ਜਾਂਦੇ ਆ, ਤੇ ਉਹ ਵੀ ਫਿਰ ਵਪਾਰੀ ਵੀਰਾਂ ਨੂੰ ਵੀ ਜਿਹੜਾ ਦੋਸਤੋ ਨਿਰਾਸ਼ ਹੋਣਾ ਪੈਂਦਾ, ਕਿਉਂਕਿ ਫੋਨ ਕਾਲਾਂ ਜਿਹੜੀਆਂ ਕਿਸੇ ਵੀਰਾਂ ਨੇ ਖਰੀਦਣੇ ਹੁੰਦੇ ਆ ਪਸ਼ੂ, ਉਹ ਵੀ ਜਿਹੜੇ ਜਿਨ੍ਹਾਂ ਨੇ ਖਾਸ ਵਾਕਈ ਜਿਨ੍ਹਾਂ ਨੇ ਖਰੀਦ ਲੈਣਾ ਹੁੰਦਾ, ਉਹ ਬੰਦੇ ਖਰਾਬ ਹੋ ਜਾਂਦੇ ਆ। ਤੇ ਸਾਰੇ ਰਲ ਮਿਲ ਕੇ ਸਹੀ ਚੱਲਣਾ, ਸਹੀ ਚੱਲਣਾ, ਰਲ ਮਿਲ ਕੇ ਚੱਲਣਾ, ਸਹੀ ਚੱਲਣਾ ਜਿੰਨਾ ਵੀ ਹੋਊਗਾ। ਕੋਈ ਕਮੀ ਪੇਸ਼ੀ ਜਿੱਥੇ ਲੱਗਦੀ ਆ, ਕੋਈ ਵਿਖਾਉਣ ਦੇ ਵਿੱਚ, ਕੋਈ ਦੱਸਣ ਦੇ ਵਿੱਚ, ਤੇ ਉਹ ਜ਼ਰੂਰ ਕਲੀਅਰ ਕਰ ਲਿਆ ਕਰੋ, ਦੱਸ ਦਿਆ ਕਰੋ ਵੀ ਇੱਥੇ ਆ ਗਲਤੀ ਆ ਗੱਲਬਾਤ, ਉਹ ਵੀ ਆਪਾਂ ਜਿਹੜਾ ਸੁਧਾਰ ਕਰਿਆ ਕਰਾਂਗੇ, ਕੋਈ ਵੀ ਗੱਲਬਾਤ ਉਵੇਂ ਦੀ ਹੁੰਦੀ ਹੈ। ਹੁਣ ਇਹਦਾ ਕਰੀਏ।
ਕਰਨਾ ਕੀ?
ਮੈਂ ਤੁਰੇ ਆਉਣੇ ਆ।
ਤੁਰੇ ਆਉਣੇ। ਦੋ ਤਾਂ ਅੱਗੇ ਤੋਰਤੇ ਤੇ।
ਬਾਬਾ ਅੱਗੇ ਦੋ ਔਰ ਤੋਰੇ हैं, ਦੋ ਬੰਦੇ ਦਿਏ, ਦੋ ਬੰਦੇ ਤੋਰਤੇ ਆ ਯਾਰ। ਆ ਬਾਬਾ ਆ ਗਿਆ ਯਾਰ ਵਿੱਚ, ਆ ਲਓ। ਤੇ ਮੰਗਦੇ ਫਿਰਦੇ ਆ ਵਿਚਾਰੇ ਯਾਰ, ਰੋਟੀ ਪਾਣੀ ਦਾ ਬਹੁਤ ਔਖਾ ਹਾਲ ਹੈ। ਰੋਟੀ ਕਿਸੇ ਨਾ ਕਿਸੇ ਤਰੀਕੇ ਨਾਲ ਲੈ ਕੇ ਜਾਣੀ ਹੈ, ਖਾਣੀ ਹੈ। हाथ को क्या है बाबा, हाथ को, हाथ को क्या हुआ? ਇਹ ਰਾਤ ਨੂੰ ਨਾ ਦੋ ਪੈਗ ਲਾ ਕੇ ਬੋਲਣਾ ਹੀ ਆ।
ਉਹ ਤੇ
ਰਾਤ ਨੂੰ ਦੋ ਪੈਗ ਲਗਾਇਆ ਨਾ ਜਦੋਂ, ਉਦੋਂ ਬੋਲਣਾ ਹੈ ਇਹਨਾਂ ਨੇ, ਹੈ ਨਾ?
ਉਦੋਂ ਬੋਲਣਾ। ਹਾਂ।
ਐਂ ਹੀ ਹੈ ਨਾ?
ਇਹ ਹੀ।
ਵੇਖ ਲਾ ਤੂੰ, ਹੁਣ ਬਾਬੇ ਨੂੰ ਪਤਾ ਯਾਰ ਵੀ ਇਹ ਕੈਮਰਾ ਇਹਨਾਂ ਕੀਤਾ, ਉਹਨੂੰ ਪਤਾ ਵੀ ਕਹਾਣੀ ਲੋਟ ਨਹੀਂ ਆਉਣੀ, ਵੀ ਇਹ ਕੈਮਰਾ ਜਿਹਾ ਅੱਗੇ ਕਰੀ ਬੈਠਾ।
ਭੱਜ ਗਏ। ਪੈਗ ਦਾ ਨਾਂ ਲਿਆ ਤੇ ਭੱਜ ਗਏ।
ਹਾਂ, ਵੀ ਇਹ ਕੈਮਰਾ ਜਿਹਾ ਅੱਗੇ ਕਰੀ ਬੈਠਾ ਹੈ, ਵੀ ਇਹ ਪਰਦਾ ਫਾਸ਼ ਕਰੂਗਾ।
ਹਾਂ।
ਨਹੀਂ, ਐਂ ਤਾਂ ਕਾਹਨੂੰ ਯਾਰ, ਐਂ ਹੋ ਸਕਦਾ ਵੀ ਬਾਂਹ ਸੱਚੀ ਵੀ ਉਹਦੀ ਖਰਾਬ ਹੋਵੇ। ਹੁਣ ਵਲੀ ਉਹ ਵਲੀ ਬੈਠਾ ਐਂ ਕਰਕੇ, ਉਹ ਹੱਥ ਨੂੰ ਅੱਗੇ ਕਰਕੇ ਨਾ ਫੋਲਡ, ਤੇ ਉੱਤੇ ਲਾਲ ਕੱਪੜਾ ਵਲੇਟਿਆ ਚੰਗੀ ਰੀਝ ਨਾਲ, ਵੀ ਕੋਈ ਛੇਤੀ ਵੇਖ ਨਾ ਸਕੇ।
ਨਹੀਂ, ਉਹ ਉਵੇਂ ਬੱਲੀਆਂ। ਹਾਂ, ਲਾਲ ਕੱਪੜਾ ਵਲੇਟਿਆ ਹੈ।
ਵਾਹਵਾ ਟਾਕੀਆਂ ਟੂਕੀਆਂ ਬੰਨੀਆਂ ਹੋਣੀਆਂ ਥੱਲੇ।
ਬੜੀਆਂ।
ਤੇ ਮੈਨੂੰ ਇੱਕ ਇਹ ਸੁੱਖੇ ਗੱਲ ਬਈ ਐਂ ਆ ਵੀ ਮਿਹਨਤ ਕਰਨੀ ਬੜੀ ਔਖੀ ਯਾਰ।
ਬਹੁਤ ਔਖੀ ਹੈ, ਕੱਪੜਾ ਵਲੇਟਣ ਤੋਂ ਬਿਨਾਂ ਮਿਹਨਤ ਨਹੀਂ ਹੋਣੀ।
ਮੈਂ ਨਾ ਵੀ ਹੁਣ ਹੈਂਡੀਕੈਪ ਵੀ ਵੇਖੇ ਆਪਾਂ, ਜਿਹੜੇ ਬੰਦੇ ਹੈਂਡੀਕੈਪ ਆ, ਜਿਹੜੇ ਵਾਕਈ ਯਾਰ ਲੱਤਾਂ ਤੋਂ ਤੁਰ ਫਿਰ ਨਹੀਂ ਸਕਦੇ ਜਾਂ ਜਿਨ੍ਹਾਂ ਦੇ ਹੱਥ ਬਾਹਾਂ ਸੱਚੀ ਨਹੀਂ ਹੈਗੀਆਂ, ਤੇ ਯਾਰ ਉਹ ਬੰਦੇ ਵੀ ਮੈਂ ਮਿਸਤਰੀਆਂ ਦੇ ਨਾਲ ਲੱਗੇ ਹੋਏ ਵੇਖੇ ਆ, ਪਲਸਤਰ ਕਰਵਾਉਣ ਤੇ ਸੀਮੈਂਟ ਲਾਉਣ ਡਏ ਆ।
ਹਾਂ। ਲੱਗੇ ਲੱਗੇ।
ਤੇ ਜਿਹੜੇ ਮੈਂ ਨਾ ਕਈ ਚੰਗੇ ਭਲੇ ਹੱਟੇ ਕੱਟੇ ਬੰਦੇ ਆ, ਉਹ ਵੀ ਯਾਰ ਮੰਗਦੇ ਵੇਖੇ, ਵੀ ਸੌਖਾ ਕੰਮ ਵੀ ਆ ਜੇ ਕਿਸੇ ਨੂੰ ਹੋ ਸਕਦਾ ਵੀ ਯਾਰ ਮੰਗਿਆ ਮਿਲ ਜੇ ਤੇ।
ਉਹ ਏਦਾਂ ਵੀ ਹੁਣ ਕੱਪੜਾ ਵਲੇਟ ਕੇ ਹੀ ਆ ਗਿਆ ਲਾਲ ਰੰਗ ਦਾ।
ਹਾਂ, ਬਿਲਕੁਲ।
ਹੈਂ, ਵੀ ਮੈਨੂੰ ਮੰਗਣਾ ਸੌਖਾ ਹੋ ਜੂ।
ਬਿਲਕੁਲ ਯਾਰ, ਧੰਨ ਯਾਰ ਕਿਸਾਨਾਂ ਦੇ ਆਪਾਂ ਵਾਰੇ ਵਾਰੇ ਜਾਈਏ ਵੀ ਭਾਵੇਂ ਕਿਸਾਨ ਪੰਜਾਬ ਤੋਂ ਆ, ਭਾਵੇਂ ਹਰਿਆਣਾ, ਯੂਪੀ, ਬਿਹਾਰ, ਰਾਜਸਥਾਨ, ਹਰ ਇੱਕ ਸਟੇਟ ਦੀ ਗੱਲ ਕਰ ਲਈਏ ਯਾਰ, ਕਿੰਨੇ ਜਾਣਿਆਂ ਦਾ ਢਿੱਡ ਭਰਦੇ ਆ। ਅੰਨ ਉੱਗਦਾ ਪੈਲੀਆਂ ਦੇ ਵਿੱਚ, ਬਾਅਦ ਵਿੱਚ ਐਕਸਪੋਰਟ ਹੁੰਦਾ ਹੈ ਨਾ ਜੀ, ਐਕਸਪੋਰਟ ਹੁੰਦਾ ਸਾਰੀਆਂ ਸਟੇਟਾਂ ਦੇ ਵਿੱਚ, ਬਾਹਰ ਸਮੁੰਦਰੀ ਬੇੜਿਆਂ ਰਾਹੀਂ ਵੀ ਜਾਂਦਾ। ਇੰਨਾ ਅਨਾਜ ਹਿੰਦੁਸਤਾਨ ਵਿੱਚ ਜਿਹੜਾ ਦੋਸਤੋ ਪੈਦਾਵਾਰ ਹੁੰਦੀ ਆ, ਪ੍ਰੋਡਿਊਸ ਹੁੰਦਾ, ਬਾਹਰ ਜਿਹੜਾ ਐਕਸਪੋਰਟ ਵੀ ਹੁੰਦਾ, ਠੀਕ ਆ। ਤੇ ਬਹੁਤ ਬਹੁਤ ਵਾਰੇ ਜਾਣ ਵਾਲੀ ਗੱਲ ਆ ਫਾਰਮਰ ਵੀਰਾਂ ਦੇ, ਕਿਸਾਨ ਵੀਰਾਂ ਦੇ। ਤੇ ਉਹ ਬਾਬੇ ਆਏ ਸੀ, ਗੋਲ ਗੱਪੇ ਖਾ ਕੇ ਪਾਣੀ ਪੀ ਕੇ ਉਹ ਗਏ।
ਬਾਬਿਆਂ ਨੇ ਠੱਗੀ ਮਾਰੀ।
ਬਾਬੋ ਆ ਦੁਕਾਨ ਜਿਹੜਾ ਰੇਹੜੀ ਵਾਲਾ ਭਈਆ ਸੀਗਾ, ਉਹ ਵੀ ਕਹਿੰਦਾ ਸੀ, ਆਂਦਾ ਮੇਰੀਆਂ ਡਿਸਪੋਜ਼ਲ ਗਲਾਸੀਆਂ ਤਿੰਨ ਚਾਰ ਖਰਾਬ ਕਰਕੇ।
ਹਾਂ,
ਉਹ ਉਹਨਾਂ ਨੂੰ ਆਂਦੇ ਪਾਣੀ ਪਿਆ ਦੇ।
ਉਹ ਗੋਲ ਗੱਪੇ ਨਹੀਂ, ਗੋਲ ਗੱਪੇ ਨਹੀਂ ਖਾਣੇ ਤੇ ਬਹਾਨੇ ਨਾਲ ਉਹਨਾਂ ਨੇ ਲਈਆਂ ਕੌਲੀਆਂ ਉਹਦੇ ਤੋਂ ਵੀ ਪਾਣੀ ਪੀਣਾ ਇਹ।
ਹਾਂ ਹਾਂ ਹਾਂ
ਤੋਂ ਪਾਣੀ ਪੀ ਪੀ ਕੇ ਤੇ ਮੁੜ ਕੇ ਆਂਦੇ ਅਸੀਂ ਤੇ ਗੋਲ ਗੱਪੇ ਨਹੀਂ ਖਾਣੇ।
ਹਾਂ, ਪਹਿਲਾਂ ਪਾਣੀ ਪੀ ਲਿਆ, ਫਿਰ ਪਾਣੀ ਅਗਲਾ ਪਿਆ ਦਿੰਦਾ ਵੀ ਚੱਲ ਖੜੇ ਆ, ਕੀ ਤਾਂ 10 ਰੁਪਈਏ ਕੁਟਾ ਕੇ ਜਾਣਗੇ।
ਨਿਕਲ, ਪਹਿਲੋਂ ਪਾਣੀ ਪੀ ਲਿਆ, ਵਟਾ ਕੇ ਜਾਣਗੇ।
ਤੇ ਉਹ ਕੰਮ ਉਲਟ ਹੋ ਗਿਆ, ਉਹ ਤਾਂ ਮੇਰੀਆਂ ਚਾਰ ਡਿਸਪੋਜ਼ਲਾਂ ਹੀ ਖਰਾਬ ਕਰਤੀਆਂ।
ਖਰਾਬ ਕਰ ਗਏ।
ਆ ਬੱਚਿਆਂ ਨੂੰ ਦੂਜਾ ਆਂਦਾ ਖਵਾ ਬੱਚਾ ਖਵਾ, ਬਾਬਿਆਂ ਨੂੰ ਚਾਰ ਗੋਲ ਗੱਪੇ ਖਵਾ। ਹਾਂ।
ਕਿੰਨਾ ਟਾਈਮ ਹੋ ਗਿਆ? ਟਾਈਮ ਸੀ 7 ਹੀ ਵੱਜਣ ਵਾਲੇ।
ਪਾਣੀ ਪੂਣੀ ਨਹੀਂ ਹੈਗਾ ਇੱਥੇ ਯਾਰ ਕੋਈ ਬੋਤਲ ਬੋਤਲ?
ਪਾਣੀ ਪੀਣਾ?
ਦੁਕਾਨ ਤੋਂ ਫੜ ਲਿਆਈਏ।
ਪਾਣੀ ਪੀਣਾ ਹੁਣ? ਅੱਜ ਜੂਸ ਨਹੀਂ ਨਾ ਹੈਗਾ ਤੇਰੇ ਕੋਲ?
ਹੈਂ? ਹਾਂ।
ਅੱਜ ਜੂਸ ਨਹੀਂ ਨਾ ਹੈਗਾ।
ਹਾਂ। ਵਾਧੂ ਹੋ ਗਿਆ ਨਾ।